ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਅੱਜ ZIRA ਵਿਖੇ ਪਹੁੰਚੇ। ਇੱਥੇ ਉਹਨਾਂ ਦੇ ਵੱਲੋਂ ZIRA ਦੇ ਨਵਾਂ ZIRA ਰੋਡ ਤੇ ਸਥਿਤ ਵਾਟਰ ਟਰੀਟਮੈਂਟ ਪਲਾਂਟ ਤੋਂ ਕਿਸਾਨਾਂ ਨੂੰ ਦਿੱਤੇ ਜਾਣ ਵਾਲੇ ਪਾਣੀ ਦੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਨਾਲ ਹਲਕਾ ਵਿਧਾਇਕ ਨਰੇਸ਼ ਕਟਾਰੀਆ ਵੀ ਮੌਜੂਦ ਰਹੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ ਕਿ ਇਸ ਟਰੀਟਮੈਂਟ ਪਲਾਂਟ ਤੋਂ ਇੱਕ ਸੌ ਸਤਵੰਜਾ ਟਿਊਬਵੈੱਲ ਕਨੈਕਸ਼ਨ ਦਿੱਤੇ ਜਾਣਗੇ, ਜਿਨ੍ਹਾਂ ਦੇ ਜ਼ਰੀਏ ਕਿਸਾਨ ਇਸ ਪਾਣੀ ਦਾ ਇਸਤੇਮਾਲ ਆਪਣੀ ਖੇਤੀ ਦੇ ਲਈ ਕਰ ਸਕਣਗੇ। ਜ਼ਿਕਰਯੋਗ ਹੈ ਕਿ ਇਸ ਵਾਟਰ ਟਰੀਟਮੈਂਟ ਪਲਾਂਟ ਦੇ ਵਿੱਚ ZIRA ਸ਼ਹਿਰ ਦਾ ਸੀਵਰੇਜ ਦਾ ਪਾਣੀ ਪਹੁੰਚਦਾ ਹੈ, ਜਿਸ ਨੂੰ ਇਸ ਟਰੀਟਮੈਂਟ ਪਲਾਂਟ ਦੇ ਜ਼ਰੀਏ ਸਾਫ਼ ਕਰਕੇ ਅੰਡਰਗਰਾਉਂਡ ਪਾਈਪਾਂ ਦੇ ਰਾਹੀਂ ਇਹ ਪਾਣੀ ਕਿਸਾਨਾਂ ਤੱਕ ਪਹੁੰਚਾਇਆ ਜਾਵੇਗਾ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਅਹ ਜਿਨ੍ਹਾਂ ਦੀ ਲੰਬੀ ਸੋਚ ਸਦਕਾ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਟ੍ਰੀਟਮੈਂਟ ਪਲਾਂਟ ਜਿਹੜੇ ਲਗਾਏ ਜਾ ਰਹੇ ਨੇ। ਅੱਜ ਅਸੀਂ ਇੱਥੇ ਅਹ, ZIRA ਵਿਖੇ ਆਏ ਹਾਂ। ਇੱਥੇ ਜਿਹੜਾ ਟ੍ਰੀਟਮੈਂਟ ਪਲਾਂਟ ਲਾਇਆ ਗਿਆ, ਇਹਦੀ ਜਿਹੜੀ ਕਪੈਸਿਟੀ ਡੇਲੀ ਦੀ ਅੱਠ ਐਮ ਐਲ ਡੀ ਹੈ ਔਰ ਇਹਦੇ ਨਾਲ ਜਿਹੜੇ ਇੱਕ ਸੌ ਸਤਵੰਜਾ ਦੇ ਕਰੀਬ ਜਿਹੜੇ ਕਿਸਾਨ ਨੇ, ਇੱਕ ਸੌ ਸਤਵੰਜਾ ਟਿਊਬਵੈੱਲ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਅਹ, ਜਿਹੜਾ ਹੈਗਾ ਉਹ ਤੋਂ ਨਿਜਾਤ ਮਿਲੂਗੀ। ਔਰ ਇਸ ਐਸਟੀ ਜਿਹੜਾ ਪਲਾਂਟ ਹੈ, ਇੱਥੋਂ ਜਿਹੜਾ ਟ੍ਰੀਟਮੈਂਟ ਹੋ ਕੇ ਪਾਣੀ ਹੈ ਜਿਹੜਾ, ਉਹ ਉਹਨਾਂ ਬ- ਘੱਟੋ ਘੱਟ ਸੱਤ ਸੌ ਏਕੜ ਦੇ ਕਰੀਬ ਜਿਹੜੀ ਅ, ਪੈਲੀ ਆ, ਉਹ ਸਿੰਜੀ ਜਾਣੀ ਆ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਸਾਡਾ ਮਹਿਕਮਾ ਜਿਹੜਾ ਦਿਨ ਰਾਤ ਇੱਕ ਕਰਕੇ ਕੰਮ ਕਰਨ ਤੇ ਲੱਗਿਆ ਹੋਇਆ। ਅਸੀਂ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੇ ਹਾਂ ਔਰ ਇਦਾਂ ਦੇ ਪਲਾਂਟ ਜਿਹੜੇ ਹੋਰ ਬਹੁਤ ਸਾਰੇ ਜਿਹੜੇ ਤਕਰੀਬਨ ਬਣਨ ਦੇ ਕਿਨਾਰੇ ਨੇ, ਉਹਨਾਂ ਨੂੰ ਵੀ ਜਲਦੀ ਜਿਹੜੇ ਆਮ ਲੋਕਾਂ ਦੇ ਸਪੁਰਦ ਹੈ ਜਿਹੜਾ ਕੀਤਾ ਜਾਵੇ।
ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਅੱਜ ZIRA ਵਿਖੇ ਪਹੁੰਚੇ। ਇੱਥੇ ਉਹਨਾਂ ਦੇ ਵੱਲੋਂ ZIRA ਦੇ ਨਵਾਂ ZIRA ਰੋਡ ਤੇ ਸਥਿਤ ਵਾਟਰ ਟਰੀਟਮੈਂਟ ਪਲਾਂਟ ਤੋਂ ਕਿਸਾਨਾਂ ਨੂੰ ਦਿੱਤੇ ਜਾਣ ਵਾਲੇ ਪਾਣੀ ਦੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਨਾਲ ਹਲਕਾ ਵਿਧਾਇਕ ਨਰੇਸ਼ ਕਟਾਰੀਆ ਵੀ ਮੌਜੂਦ ਰਹੇ। ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਚੇਤਨ ਸਿੰਘ ਜੋੜਾ ਮਾਜਰਾ ਨੇ ਕਿਹਾ ਕਿ ਇਸ ਟਰੀਟਮੈਂਟ ਪਲਾਂਟ ਤੋਂ ਇੱਕ ਸੌ ਸਤਵੰਜਾ ਟਿਊਬਵੈੱਲ ਕਨੈਕਸ਼ਨ ਦਿੱਤੇ ਜਾਣਗੇ, ਜਿਨ੍ਹਾਂ ਦੇ ਜ਼ਰੀਏ ਕਿਸਾਨ ਇਸ ਪਾਣੀ ਦਾ ਇਸਤੇਮਾਲ ਆਪਣੀ ਖੇਤੀ ਦੇ ਲਈ ਕਰ ਸਕਣਗੇ। ਜ਼ਿਕਰਯੋਗ ਹੈ ਕਿ ਇਸ ਵਾਟਰ ਟਰੀਟਮੈਂਟ ਪਲਾਂਟ ਦੇ ਵਿੱਚ ZIRA ਸ਼ਹਿਰ ਦਾ ਸੀਵਰੇਜ ਦਾ ਪਾਣੀ ਪਹੁੰਚਦਾ ਹੈ, ਜਿਸ ਨੂੰ ਇਸ ਟਰੀਟਮੈਂਟ ਪਲਾਂਟ ਦੇ ਜ਼ਰੀਏ ਸਾਫ਼ ਕਰਕੇ ਅੰਡਰਗਰਾਉਂਡ ਪਾਈਪਾਂ ਦੇ ਰਾਹੀਂ ਇਹ ਪਾਣੀ ਕਿਸਾਨਾਂ ਤੱਕ ਪਹੁੰਚਾਇਆ ਜਾਵੇਗਾ।
ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਅਹ ਜਿਨ੍ਹਾਂ ਦੀ ਲੰਬੀ ਸੋਚ ਸਦਕਾ ਜਿਹੜੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜੇ ਟ੍ਰੀਟਮੈਂਟ ਪਲਾਂਟ ਜਿਹੜੇ ਲਗਾਏ ਜਾ ਰਹੇ ਨੇ। ਅੱਜ ਅਸੀਂ ਇੱਥੇ ਅਹ, ZIRA ਵਿਖੇ ਆਏ ਹਾਂ। ਇੱਥੇ ਜਿਹੜਾ ਟ੍ਰੀਟਮੈਂਟ ਪਲਾਂਟ ਲਾਇਆ ਗਿਆ, ਇਹਦੀ ਜਿਹੜੀ ਕਪੈਸਿਟੀ ਡੇਲੀ ਦੀ ਅੱਠ ਐਮ ਐਲ ਡੀ ਹੈ ਔਰ ਇਹਦੇ ਨਾਲ ਜਿਹੜੇ ਇੱਕ ਸੌ ਸਤਵੰਜਾ ਦੇ ਕਰੀਬ ਜਿਹੜੇ ਕਿਸਾਨ ਨੇ ਇੱਕ ਸੌ ਸਤਵੰਜਾ ਟਿਊਬਵੈੱਲ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹ ਤੋਂ ਨਿਜਾਤ ਮਿਲੂਗੀ ਔਰ ਇਸ ਐਸਟੀ ਜਿਹੜਾ ਪਲਾਂਟ ਹੈ, ਇੱਥੋਂ ਜਿਹੜਾ ਟ੍ਰੀਟਮੈਂਟ ਹੋ ਕੇ ਪਾਣੀ ਹੈ ਜਿਹੜਾ, ਉਹ ਉਹਨਾਂ ਘੱਟੋ ਘੱਟ ਸੱਤ ਸੌ ਏਕੜ ਦੇ ਕਰੀਬ ਜਿਹੜੀ ਪੈਲੀ ਆ, ਉਹ ਸਿੰਜੀ ਜਾਣੀ ਆ। ਸੋ ਅਸੀਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਸਾਡਾ ਮਹਿਕਮਾ ਜਿਹੜਾ ਦਿਨ ਰਾਤ ਇੱਕ ਕਰਕੇ ਕੰਮ ਕਰਨ ਤੇ ਲੱਗਿਆ ਹੋਇਆ। ਅਸੀਂ ਲਗਾਤਾਰ ਪੰਜਾਬ ਦੇ ਲੋਕਾਂ ਦੇ ਹਿੱਤ ਲਈ ਕੰਮ ਕਰ ਰਹੇ ਹਾਂ ਔਰ ਇਦਾਂ ਦੇ ਪਲਾਂਟ ਜਿਹੜੇ ਹੋਰ ਬਹੁਤ ਸਾਰੇ ਜਿਹੜੇ ਤਕਰੀਬਨ ਬਣਨ ਦੇ ਕਿਨਾਰੇ ਨੇ, ਉਹਨਾਂ ਨੂੰ ਵੀ ਜਲਦੀ ਜਿਹੜੇ ਆਮ ਲੋਕਾਂ ਦੇ ਸਪੁਰਦ ਜਿਹੜਾ ਕੀਤਾ।